ਬਹੁਤ ਵੱਡੀ ਖਬਰ ਹੈ, ਜਿਵੇਂ ਕਿ Rajvir Jawanda ਦੀ ਮੌ.ਤ ਦੀ ਖਬਰ ਅਕਸਰ ਤੁਸੀਂ ਪੂਰੇ ਪੰਜਾਬ ਭਰ ਦੇ ਵਿੱਚ ਸੁਣ ਚੁੱਕੇ ਹੋ, ਪਰ ਇਹਦੇ ਵਿਚਾਲੇ ਇੱਕ ਵੱਡਾ ਮੋੜ ਆ ਗਿਆ। ਯਾਨੀ Rajvir Jawanda ਦੀ ਖਬਰ ਦੇ ਨਾਲ ਇੱਕ ਐਸੀ ਅਪਡੇਟ ਜੁੜ ਗਈ ਹੈ ਕਿ ਕਹਿੰਦੇ ਜੀ ਫੇਕ, ਜਿਵੇਂ ਪਹਿਲਾਂ ਬਹੁਤ ਸਾਰੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਸੀ, ਪਰ ਅੱਜ ਤੁਹਾਡੇ ਸਾਹਮਣੇ Rajvir Jawanda ਨੂੰ ਲੈ ਕੇ ਸਵੇਰ ਇੱਕ ਖਬਰ ਆਉਂਦੀ ਹੈ, ਕਹਿੰਦੇ ਜੀ Rajvir Jawanda ਸਾਡੇ ਵਿੱਚ ਨਹੀਂ ਹੈ। ਪਰ ਉਸ ਤੋਂ ਬਾਅਦ ਇੱਕ ਖਬਰ ਹੋਰ ਆ ਜਾਂਦੀ ਹੈ ਜਿਹਦੇ ਨਾਲ ਪੂਰਾ ਪੰਜਾਬ ਹਿੱਲ ਚੁੱਕਿਆ ਹੈ, ਯਾਨੀ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚ ਗਈ ਹੈ। ਇੱਕ ਐਸੇ ਪੱਤਰਕਾਰ, ਸੀਨੀਅਰ ਪੱਤਰਕਾਰ ਦੁਆਰਾ ਹਸਪਤਾਲ ਦੇ ਵਿੱਚ ਕੰਟੈਕਟ ਕੀਤਾ ਗਿਆ, ਕਿਸੇ ਵੀ ਹਸਪਤਾਲ ਨੇ ਪੁਸ਼ਟੀ ਨਹੀਂ ਕੀਤੀ ਕਿ Rajvir Jawanda ਸਾਡੇ ਵਿੱਚ ਨਹੀਂ ਹੈ। ਦੇਖੋ ਇਸ ਖਬਰ ਨੂੰ ਕਿਵੇਂ ਨਸ਼ਰ ਕੀਤਾ ਗਿਆ, ਕਿਹਨੇ ਕਰ ਦਿੱਤਾ ਹੈ, ਵਜ੍ਹਾ ਕੀ ਹੈ, ਕਿਉਂ ਇਹ ਮਾਮਲਾ ਸਾਹਮਣੇ ਆਇਆ। ਕਿਉਂਕਿ ਜਿਹੜੇ ਪੱਤਰਕਾਰ ਤੁਹਾਡੇ ਸਾਹਮਣੇ ਦੱਸਣਗੇ, ਸੀਨੀਅਰ ਪੱਤਰਕਾਰ ਨੇ, ਅਕਸਰ ਸਾਰਾ ਪੰਜਾਬ ਇਹਨਾਂ ਨੂੰ ਸੁਣਦਾ ਹੈ। ਇਹਨਾਂ ਨੇ ਕੀ ਕਿਹਾ, ਸੁਣ ਲਓ ਜਰਾ ਧਿਆਨ ਦੇ ਨਾਲ, ਕਿਉਂਕਿ Rajvir Jawanda ਨੂੰ ਲੈ ਕੇ ਬਹੁਤ ਸਾਰੀਆਂ ਅਰਦਾਸਾਂ ਤਾਂ ਚੱਲ ਹੀ ਰਹੀਆਂ ਸੀ, ਪਰ ਡਾਕਟਰਾਂ ਬੰਨਿਓ ਕਹਿੰਦੇ ਜੀ ਕਿਸੇ ਨੂੰ ਨਹੀਂ ਭਨਕ ਲੱਗੀ ਕਿ ਡਾਕਟਰ Rajvir Jawanda ਦੀ ਕਿਹੜੇ ਬੰਦੇ ਨੇ ਅਫਵਾਹ ਫੈਲਾ ਦਿੱਤੀ ਹੈ ਜਾਂ ਖਬਰ ਫੈਲਾ ਦਿੱਤੀ ਹੈ ਕਿ Rajvir Jawanda ਸਾਡੇ ਵਿੱਚ ਨਹੀਂ ਹੈ। ਬੜੇ ਧਿਆਨ ਦੇ ਨਾਲ ਸਾਰੇ ਪੰਜਾਬੀ ਸੁਣ ਲੈਣ ਔਰ ਉਸ ਤੋਂ ਬਾਅਦ ਜਿੰਨੇ ਵੀ ਸਾਡੇ ਪੰਜਾਬ ਦੇ ਕਲਾਕਾਰ ਜਾਂ ਉਹਦੇ ਮਾਤਾ ਪਿਤਾ ਜਾਂ ਕੋਈ ਵੀ ਰਿਸ਼ਤੇਦਾਰ ਜਾਂ ਕੋਈ ਹੋਰ ਸੱਜਣ ਮਿੱਤਰ, ਜਿੰਨੇ ਵੀ ਤੁਸੀਂ ਲੋਕ ਸਾਡੇ ਪੰਜਾਬ ਦੇ, ਇਸ ਖਬਰ ਨੂੰ ਮੁਲਕਾਂ ਤੱਕ ਫੇਰ ਤੋਂ ਪਹੁੰਚਾਉਣ ਦੀ ਵਾਰੀ ਹੈ। ਕਿਉਂਕਿ ਭਾਈ Rajvir Jawanda ਦੀ ਕਹਿੰਦੇ ਜੀ ਇਹ ਖਬਰ ਦੇ ਨਾਲ ਕੋਈ ਪੁਸ਼ਟੀ ਨਹੀਂ ਹੋਈ, ਕਿਉਂਕਿ Rajvir Jawanda ਦੀ ਮੌ.ਤ ਦੀ ਪੁਸ਼ਟੀ ਕਿਸੇ ਵੀ ਹਸਪਤਾਲ ਬੰਨਿਓ ਨਹੀਂ ਹੋਈ, ਇਹ ਖਬਰ ਪੱਕੀ ਹੈ। ਤਾਂ ਹੁਣ ਪੱਤਰਕਾਰਾਂ ਨੇ ਕੰਟੈਕਟ ਕੀਤਾ ਫੋਰਟਿਸ ਹਸਪਤਾਲ ਦੇ ਵਿੱਚ, ਕਿਵੇਂ ਉਹਨਾਂ ਨੂੰ ਜਵਾਬ ਮਿਲਦਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਇਸ ਸਮੇਂ ਮੋਹਾਲੀ ਤੋਂ ਵੱਡੀ ਖਬਰ ਆ ਰਹੀ ਹੈ ਪੰਜਾਬੀ ਦੇ ਉੱਘੇ ਗਾਇਕ Rajvir Jawanda ਬਾਰੇ। Rajvir Jawanda ਬਾਰੇ ਇਸ ਟਾਈਮ ਵੱਖ-ਵੱਖ ਪੰਜਾਬ ਦੇ ਵਿੱਚ ਚਰਚਾ ਕਿ ਸ਼ਾਇਦ ਉਹ ਸਾਨੂੰ ਛੱਡ ਗਏ ਨੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਪਰ ਦੂਜੇ ਪਾਸੇ ਜਿਹੜਾ ਪ੍ਰਾਈਵੇਟ ਹਸਪੀਟਲ ਆ, ਉਹਨਾਂ ਵੱਲੋਂ ਕੋਈ ਹਲੇ ਪੁਸ਼ਟੀ ਨਹੀਂ ਕੀਤੀ ਗਈ ਤੇ ਹਸਪਤਾਲ ਦੇ ਜਿਹੜੇ ਮੈਡੀਕਲ ਬੁਲੇਟਿਨ ਜਾਰੀ ਕਰਦੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਮਸਲੇ ਤੇ ਸਾਡੇ ਨਾਲ ਜੁੜ ਚੁੱਕੇ ਨੇ ਮੇਰੇ ਸਾਥੀ ਸੰਦੀਪ ਲਾਧੂਕਾ। ਸੰਦੀਪ, ਵੱਖ-ਵੱਖ ਚੈਨਲ, ਵੱਖ-ਵੱਖ ਲੋਕਾਂ ਦੇ ਵਿੱਚ ਇਹ ਗੱਲ ਪਹੁੰਚ ਗਈ ਹੈਗੀ ਕਿ ਸ਼ਾਇਦ Rajvir Jawanda ਸਾਨੂੰ ਸਾਰਿਆਂ ਨੂੰ ਛੱਡ ਗਏ ਨੇ। ਇਹ ਸਾਡੇ ਵਾਸਤੇ ਝਟਕਾ ਜਾਂ ਪਰਿਵਾਰ ਵਾਸਤੇ ਝਟਕਾ।
ਜਾਂ ਹੱਲੇ ਵੀ ਅਫਵਾਹ ਵਾ, ਜਾਂ ਫਿਰ ਹਸਪਤਾਲ ਦੀ ਜ਼ਿੰਮੇਵਾਰੀ ਬਣਦੀ ਕਿ ਉਹਨਾਂ ਵੱਲੋਂ ਕੋਈ ਅਜੇ ਸਪਸ਼ਟੀਕਰਨ ਨਹੀਂ ਦਿੱਤਾ ਗਿਆ?
ਜੀ, ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਰਾਜਵੀਰ ਜਵੰਦਾ ਨਹੀਂ ਰਹੇ ਇਸ ਦੁਨੀਆ ਦੇ ਵਿੱਚ, ਇਸ ਨੂੰ ਜੇਕਰ ਗੰਭੀਰਤਾ ਨਾਲ ਲਿਆ ਜਾਵੇ ਖਬਰ ਨੂੰ ਤੇ ਇਹ ਸਾਰਿਆਂ ਲਈ ਹੀ ਝਟਕਾ ਹੈ, ਚਾਹੇ ਅਸੀਂ ਹੈ, ਚਾਹੇ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਨੇ ਜਾਂ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਰਹਿੰਦੇ ਪੰਜਾਬੀ ਨੇ, ਜਿਨ੍ਹਾਂ ਨੂੰ ਵੀ ਇਹ ਪਤਾ ਲੱਗਿਆ, ਸਾਰੇ ਇਸ ਵੇਲੇ ਸੋਗਮਈ ਮਾਹੌਲ ਦੇ ਵਿੱਚ ਨੇ। ਪਰ ਜੇਕਰ ਇਸ ਗੱਲ ਦੀ ਪੁਸ਼ਟੀ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਮੈਂ ਸੰਪਰਕ ਕੀਤਾ ਹੈ ਹੁਣੇ ਹਸਪਤਾਲ ਦੇ ਨਾਲ, ਫੋਰਟਿਸ ਹਸਪਤਾਲ, ਜਿਨ੍ਹਾਂ ਦੇ ਵੱਲੋਂ ਇੱਕ ਬਕਾਇਦਾ ਮੀਡੀਆ ਨੂੰ ਜਾਣਕਾਰੀ ਸਾਂਝੀ ਕਰਨ ਦੇ ਲਈ ਇੱਕ ਨੁਮਾਇੰਦੇ ਦੀ ਡਿਊਟੀ ਲਗਾਈ ਹੋਈ ਹੈ, ਉਹਨਾਂ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਹੈ, ਫੋਨ ਉਹਨਾਂ ਨੇ ਚੁੱਕਿਆ ਨਹੀਂ। ਜਦੋਂ WhatsApp ਦੇ ਉੱਤੇ ਮੈਸੇਜ ਪਾਇਆ ਗਿਆ ਕਿ ਇਸ ਨੂੰ ਅਸੀਂ ਹਾਲੇ ਇਸ ਜਾਣਕਾਰੀ ਨੂੰ ਅਫਵਾਹ ਸਮਝੀਏ ਜਾਂ ਫਿਰ ਇਹਨੂੰ ਸੱਚਮੁੱਚ ਮੰਨ ਲਿਆ ਜਾਣਾ ਚਾਹੀਦਾ ਹੈ ਕਿ ਰਾਜਵੀਰ ਜਵੰਦਾ ਨਹੀਂ ਰਹੇ, ਉਹਨਾਂ ਨੇ ਜਿਹੜੇ ਆ ਇਸ ਤੋਂ ਬਾਅਦ ਉਹਨਾਂ ਦੀ ਕੋਈ ਉਮੀਦ ਨਹੀਂ ਹੈ ਬਚਣ ਦੀ ਜਾਂ ਡਾਕਟਰਾਂ ਨੇ ਜਵਾਬ ਦਿੱਤਾ ਹੈ। ਇਸ ਦੇ ਬਾਰੇ ਹਾਲੇ ਤੱਕ ਹਸਪਤਾਲ ਦੇ ਉਸ ਨੁਮਾਇੰਦੇ ਦੇ ਵੱਲੋਂ ਕੋਈ ਵੀ ਹਾਂ ਜਾਂ ਨਾ ਦੇ ਵਿੱਚ ਜਵਾਬ ਨਹੀਂ ਦਿੱਤਾ ਗਿਆ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਸੰਪਰਕ ਸਾਧਿਆ ਗਿਆ ਪੱਤਰਕਾਰਾਂ ਦੁਆਰਾ, ਇੱਕ ਨੁਮਾਇੰਦੇ ਦੀ ਡਿਊਟੀ ਲਗਾਈ ਹੋਈ ਹੈ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਕਿ ਮੀਡੀਆ ਨੂੰ ਕੋਈ ਵੀ ਖਬਰਾਂ ਤੁਸੀਂ ਨਸ਼ਰ ਕਰਨੀ ਹੈ। ਪਰ ਜਦੋਂ ਉਸ ਨੂੰ ਜਵਾਬ ਪੁੱਛਿਆ ਗਿਆ ਕਿ ਵਾਕਈ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ, ਪੂਰੀ ਖਬਰ ਸਾਡੇ ਨਾਲ ਸਾਂਝੀ ਕਰ ਦਿਓ, ਪਰ ਉਹਨਾਂ ਨੇ ਕੋਈ ਵੀ ਮੈਸੇਜ ਦਾ ਜਵਾਬ ਨਹੀਂ ਦਿੱਤਾ। ਯਾਨੀ ਕਹਿੰਦੇ ਜੀ ਹਸਪਤਾਲ ਦੁਆਰਾ ਕੋਈ ਵੀ ਪੁਸ਼ਟੀ ਨਹੀਂ ਹੋਈ। ਪਰ ਪੰਜਾਬ ਦੇ ਅੰਦਰ ਤਾਂ ਜੀ ਇਧਰਲੇ ਪਾਸੇ ਖਬਰ ਫੈਲ ਗਈ ਹੈ, ਕਹਿੰਦੇ ਰਾਜਵੀਰ ਜਵੰਦਾ ਨੂੰ ਲੈ ਕੇ ਸਵੇਰ ਸਵੇਰ ਮੰਦਭਾਗੀ ਖਬਰ ਸਾਰੇ ਚੈਨਲਾਂ ਤੇ ਚੱਲ ਚੁੱਕੀ। ਹਰ ਨਿਊਜ਼ ਚੈਨਲ ਇਹੀ ਦੱਸ ਰਿਹਾ, ਕਹਿੰਦੇ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ। ਪਰ ਵਿੱਚ ਤਾਂ ਲੋਕ ਕਹਿ ਰਹੇ ਨੇ ਜੀ ਇਹ ਖਬਰ ਝੂਠ ਨਿਕਲ ਜਾਵੇ, ਰਾਜਵੀਰ ਜਵੰਦਾ ਸਾਡੇ ਵਿੱਚ ਹੀ ਰਹਿਣ। ਉਹਨਾਂ ਦਾ ਇਲਾਜ ਕਰਨ ਵਾਸਤੇ ਇੱਕ ਹੋਰ ਡਾਕਟਰ ਦਾ ਮੈਂ ਜ਼ਿਕਰ ਕੀਤਾ ਪਿਛਲੀ ਵੀਡੀਓ ਦੇ ਵਿੱਚ, 2 ਘੰਟੇ ਪਹਿਲਾਂ ਮੈਂ ਉਸ ਗੱਲ ਦਾ ਜ਼ਿਕਰ ਕਰ ਚੁੱਕਿਆ। ਪਰ ਹੁਣ ਇਹਦੇ ਵਿਚਾਲੇ ਕਹਿੰਦੇ ਜੀ ਅਫਵਾਹਾਂ ਬਹੁਤ ਉੱਡੀਆਂ ਨੇ। ਰਾਜਵੀਰ ਜਵੰਦਾ ਦੇ ਲਈ ਆਪਣੇ ਡਾਕਟਰ ਨੇ ਜਿਹੜੇ ਫੋਰਟਿਸ ਹਸਪਤਾਲ ਦੇ, ਉਹਨਾਂ ਨੂੰ ਆ ਕੇ ਮੀਡੀਆ ਨੂੰ ਜਾਣਕਾਰੀ ਸਿੱਧੇ ਤੌਰ ਤੇ ਲਾਈਵ ਆ ਕੇ ਦੇਣੀ ਚਾਹੀਦੀ ਸੀ, ਤਾਂ ਕਿ ਪੂਰੇ ਪੰਜਾਬ ਭਰ ਦੇ ਲੋਕਾਂ ਦੀ ਇਸ ਗੱਲ ਤੋਂ ਸੰਤੁਸ਼ਟੀ ਹੋ ਜਾਵੇ, ਸੱਚ ਪਤਾ ਲੱਗੇ ਕਿ ਹੈ ਕੀ ਹੈ। ਪਰ ਹੁਣ ਨਾ ਤਾਂ ਕਿਸੇ ਹਸਪਤਾਲ ਦੇ ਨੁਮਾਇੰਦੇ ਬੰਨੀਓ, ਨਾ ਕਿਸੇ ਡਾਕਟਰ ਬੰਨੀਓ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਇਹ ਪੱਤਰਕਾਰਾਂ ਨੇ ਸਾਰਿਆਂ ਨੇ ਤੈਅ ਕਰ ਦਿੱਤਾ ਹੈ। ਤਾਂ ਫਿਰ ਇਸ ਖਬਰ ਨੂੰ ਫੈਲਾਉਣ ਵਾਲਾ ਕੌਣ ਹੈ? ਕਿਹਨੇ ਇਸ ਖਬਰ ਨੂੰ ਨਸ਼ਰ ਕੀਤਾ ਕਿ ਰਾਜਵੀਰ ਜਵੰਦਾ ਸਵੇਰੇ ਸਵੇਰੇ ਦਮ ਤੋੜ ਗਏ ਨੇ? ਬੜਾ ਵੱਡਾ ਝਟਕਾ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਉਸ ਪਰਿਵਾਰ ਲਈ, ਜਿਹੜੀ ਮਾਂ ਦਾ ਪੁੱਤ ਸੀ, ਉਸ ਨੂੰ ਪਤਾ ਨਹੀਂ ਕਿੰਨਾ ਕੁ ਫਖਰ ਹੋਣਾ, ਮੇਰੇ ਪੁੱਤ ਨੇ ਐਡਾ ਨਾਮ ਬਣਾ ਲਿਆ, ਇੰਨਾ ਰੁਤਬਾ ਹਾਸਲ ਕਰ ਲਿਆ, ਸਿੱਧੂ ਮੂਸੇਵਾਲੇ ਵਾਂਗੂ, ਯਾਨੀ ਬਹੁਤ ਜ਼ਿਆਦਾ ਪਪੂਲਰ ਸੀ। ਐਸ ਕਰਕੇ ਤਾਂ ਭਾਈ ਪੰਜਾਬ ਦੇ ਵਾਸੀਆਂ ਨੂੰ ਝਟਕਾ ਲੱਗਣਾ ਤੈਅ ਸੀ। ਪਰ ਹੁਣ ਰਾਜਵੀਰ ਜਵੰਦਾ ਦੀ ਪੁਸ਼ਟੀ ਕਰਨ ਵਾਸਤੇ ਜਿਹੜੇ ਉੱਥੋਂ ਦੇ ਹਸਪਤਾਲ ਦੇ ਡਾਕਟਰ ਨੇ, ਫੋਰਟਿਸ ਹਸਪਤਾਲ ਦੇ, ਇਹਨਾਂ ਨੂੰ ਭਾਈ ਅੱਗੇ ਆ ਕੇ ਇਸ ਗੱਲ ਨੂੰ ਨਸ਼ਰ ਕਰਨਾ ਚਾਹੀਦਾ। ਪੰਜਾਬ ਦੇ ਲੋਕ ਦੁਬਿਧਾ ਦੇ ਵਿੱਚ ਪਏ ਨੇ, ਕਿਉਂਕਿ ਖਬਰਾਂ ਬੜੀਆਂ ਬਹੁਤ ਸਾਰੀਆਂ ਫੇਕ ਚੱਲ ਰਹੀਆਂ ਨੇ, ਪਰ ਡਾਕਟਰਾਂ ਨੂੰ ਇਹ ਆ ਕੇ ਨਸ਼ਰ ਕਰਨਾ ਚਾਹੀਦਾ। ਇਹ ਉਹਨਾਂ ਦੀ ਵੀ ਗਲਤੀ ਹੈ। ਪਹਿਲਾਂ ਤਾਂ ਸਾਡੇ ਲੋਕ ਇਸ ਗੱਲ ਦੇ ਪਿੱਛੇ ਪਏ ਸੀ, ਕਹਿੰਦੇ ਜੀ ਪੀਜੀਆਈ ਦੇ ਵਿੱਚ ਦਾਖਲ ਕਿਉਂ ਨਹੀਂ ਕਰਵਾ ਰਹੇ, ਯਾਨੀ ਜਾਣਬੁੱਝ ਕੇ ਕਹਿੰਦੇ ਉਹਦਾ ਟ੍ਰੀਟਮੈਂਟ ਨਹੀਂ ਹੋ ਰਿਹਾ। ਬਹੁਤ ਸਾਰੇ ਲੋਕਾਂ ਨੇ ਦੋਸ਼ ਲਾ ਦਿੱਤੇ ਸੀ, ਪਰ ਅਸੀਂ ਤਾਂ ਫੇਰ ਵੀ ਕੋਈ ਐਸੀ ਗੱਲ ਨਹੀਂ ਧਰੀ, ਕਿਉਂਕਿ ਡਾਕਟਰ ਰੱਬ ਦਾ ਰੂਪ ਹੁੰਦੇ ਨੇ, ਇਸ ਕਰਕੇ ਉਹਨਾਂ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਸੋ ਪੰਜਾਬ ਦੇ ਲੋਕਾਂ ਨੂੰ ਹੁਣ ਇਸ ਦੁਵਿਧਾ ਚੋਂ ਕੱਢਣ ਵਾਸਤੇ ਫੋਰਟਿਸ ਹਸਪਤਾਲ ਦੇ ਡਾਕਟਰ ਸਾਹਮਣੇ ਆ ਕੇ ਇਸ ਗੱਲ ਨੂੰ ਨਸ਼ਰ ਕਰ ਦੇਣ, ਨਹੀਂ ਤਾਂ ਸ਼ੱਕ ਦੀ ਸੂਈ ਖਬਰਾਂ ਦੇ ਵਿੱਚ ਘੁੰਮ ਰਹੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।